ਬੀਬੀ, ਤੁਹਾਨੂੰ ਪਤਾ ਲੱਗਾ? ਨੀ ਕਾਹਦਾ ਕੁੜੇ? ਤੁਹਾਡੀ ਸਹੇਲੀ ਨਸੀਬ ਕੌਰ ਰਾਤ ਪੂਰੀ ਹੋ ਗਈ। ਨੀ ਉਹਨੂੰ ਕੀ ਹੋਇਆ? ਅਟੈਕ ਆਇਆ ਕਹਿੰਦੇ ਆ, ਮੈਨੂੰ ਵੀ ਸਵੇਰੇ ਪਤਾ ਲੱਗਿਆ। ਨੀ ਦਾਗ ਕਦੋਂ ਦੇਣੇ ਆ? ਦਾਗਾਂ ਨੂੰ ਤਾਂ ਟਾਈਮ ਲੱਗ ਜਾਣਾ ਬੀਬੀ, ਪੇਕਿਆਂ ਨੂੰ ਉਡੀਕਦੇ ਆ। ਆਖਰੀ ਕੱਪੜਾ ਨੀ ਪਾਉਣਾ ਪੇਕਿਆਂ ਨੂੰ? ਨਸੀਬ ਕੌਰ ਉਦੋਂ 21 ਸਾਲਾਂ ਦੀ ਸੀ ਜਦੋਂ ਵਿਆਹ ਕੇ ਇਸ ਘਰ ਆਈ ਸੀ। ਮਾਪੇ ਬਚਪਨ 'ਚ ਮੁੱਕ ਗਏ, ਨਾਨਕਿਆਂ ਨੇ ਪਾਲੀ ਤੇ ਵਿਆਹ ਤੀ। ਆਪਣੀ ਜ਼ਿੰਦਗੀ ਦੇ 50 ਸਾਲ ਉਹਨੇ ਇਸ ਘਰ ਦੇ ਲੇਖੇ ਲਾ ਤੇ। ਬੱਚੇ ਪਾਲੇ, ਪਰਿਵਾਰ ਸਾਂਭਿਆ, ਹਰੇਕ ਦਿਨ ਤਿਉਹਾਰ, ਸੁੱਖ ਦੁੱਖ ਇਸ ਘਰ ਲਈ ਕੀਤਾ। ਦਿਨ ਰਾਤ, ਗਰਮੀ ਸਰਦੀ, ਜਿਹੜੇ ਪਰਿਵਾਰ ਦੀਆਂ ਖੁਸ਼ੀਆਂ ਲਈ, ਜਿਹਨਾਂ ਦੇ ਫਿਕਰਾਂ 'ਚ ਉਹ ਆਪਣਾ ਆਪ ਭੁੱਲ ਗਈ, ਜਿਹਨਾਂ ਲਈ ਸਾਰੀ ਉਮਰ ਹੱਡ ਸੇਕਦੀ ਰਹੀ, ਅੱਜ ਉਹਦੇ ਆਖਰੀ ਕਾਰਜ ਵੇਲੇ ਉਹਦਾ ਉਹੀ ਪਰਿਵਾਰ ਉਹਦੇ ਪੇਕਿਆਂ ਦੀ ਝਾਕ ਰੱਖੀ ਬੈਠਾ। ਆਪਣੇ ਪੇਕੇ ਘਰ ਤੋਂ ਦੁੱਗਣਾ ਸਮਾਂ ਸਹੁਰਿਆਂ 'ਚ ਹੰਢਾਉਂਦੀ ਔਰਤ ਪਰਿਵਾਰ ਉਹਨਾਂ ਦਾ ਸਾਂਭਦੀ, ਬੱਚੇ ਉਹਨਾਂ ਦੇ ਪਾਲਦੀ, ਘਰ-ਬਾਰ ਉਹਨਾਂ ਦਾ ਸਵਾਰਦੀ ਤੇ ਆਖਰੀ ਵੇਲੇ ਸਹੁਰਿਆਂ ਤੋਂ ਉਹਦੇ ਲਈ ਇੱਕ ਕੱਪੜਾ ਨਹੀਂ ਸਰਦਾ।
ਮਰ ਕੇ ਕਫਨ ਉਡੀਕੀਏ ਪੇਕਿਆਂ ਦਾ।